Hello students, welcome in my channel. My name is Gurindervir Kaur. ਅੱਜ ਦੀ ਵੀਡੀਓ ਹੈਗੀ ਹੈ ਜਿਹੜੀ ਬੱਚਿਓ, ਉਹ ਆਪਾਂ ਜਿਵੇਂ ਕੋਈ ਦਰਜਨਾਂ ਤੋਂ, ਦਰਜਨ ਦੇ ਵਿੱਚ ਕਿੰਨੇ ਹੁੰਦੇ ਨੇ, ਦਰਜਨਾਂ ਤੋਂ ਸਿੰਪਲ ਚੀਜ਼ ਦੇ ਵਿੱਚ ਬਦਲਣਾ ਜਾਂ ਘੰਟਿਆਂ ਨੂੰ ਮਿੰਟਾਂ 'ਚ ਬਦਲਣਾ, ਮਿੰਟਾਂ ਨੂੰ ਘੰਟਿਆਂ 'ਚ ਬਦਲਣਾ, ਹਫ਼ਤਿਆਂ ਨੂੰ ਦਿਨਾਂ 'ਚ, ਮਹੀਨਿਆਂ ਨੂੰ ਦਿਨਾਂ 'ਚ, ਸਾਲਾਂ ਨੂੰ ਹਫ਼ਤਿਆਂ 'ਚ, ਇੱਦਾਂ ਆਪਾਂ ਇਹ ਜਿਹੜੀ ਵੀਡੀਓ ਹੈਗੀ ਇਹਦੇ ਤੇ ਕਰਾਂਗੇ। ਹਾਂਜੀ ਬੱਚਿਓ, ਕਰੋ ਸਟਾਰਟ ਕਰਦੇ ਹਾਂ ਆਪਾਂ। ਸਭ ਤੋਂ ਪਹਿਲਾਂ ਦੇਖੋ, ਇੱਕ ਦਰਜਨ ਦੇ ਵਿੱਚ ਕਿੰਨੀਆਂ ਚੀਜ਼ਾਂ ਹੁੰਦੀਆਂ ਨੇ? 12 ਚੀਜ਼ਾਂ ਹੁੰਦੀਆਂ ਨੇ। ਠੀਕ ਹੈ ਬੱਚੇ, ਤੁਸੀਂ ਯਾਦ ਰੱਖਣਾ ਕਿ ਪਹਿਲਾ ਪੁਆਇੰਟ ਹੈ, ਇੱਕ ਦਰਜਨ 'ਚ ਕਿੰਨੀਆਂ ਚੀਜ਼ਾਂ ਹੁੰਦੀਆਂ ਨੇ? 12 ਚੀਜ਼ਾਂ ਹੁੰਦੀਆਂ ਨੇ ਇੱਕ ਦਰਜਨ ਦੇ ਵਿੱਚ। ਤੁਹਾਨੂੰ ਇਹਦੇ ਤੇ ਸਵਾਲ ਆ ਜਾਂਦੇ ਨੇ। Then ਅਗਲਾ ਪੁਆਇੰਟ ਹੈਗਾ ਇੱਕ ਘੰਟਾ। ਇੱਕ ਘੰਟੇ ਦੇ ਵਿੱਚ ਕਿੰਨੇ ਮਿੰਟ ਹੁੰਦੇ ਆ? 60 ਮਿੰਟ ਹੁੰਦੇ ਆ ਇੱਕ ਘੰਟੇ 'ਚ, ਇਹ ਯਾਦ ਰੱਖਣਾ ਤੁਸੀਂ। ਤੇ ਇੱਕ ਮਿੰਟ ਦੇ ਵਿੱਚ ਕਿੰਨੇ ਸਕਿੰਟ ਹੁੰਦੇ ਆ? 60 ਸੈਕਿੰਡ ਹੁੰਦੇ ਆ ਇੱਕ ਮਿੰਟ ਦੇ ਵਿੱਚ। Then ਜੇ ਆਪਾਂ ਨੂੰ ਆ ਜੇ ਇੱਕ ਘੰਟੇ ਦੇ ਵਿੱਚ ਸਕਿੰਟ ਕਿੰਨੇ ਹੁੰਦੇ ਨੇ? 60 ਗੁਣਾ 60, 60 ਤਾਂ ਘੰਟੇ 'ਚ ਮਿੰਟ ਹੋ ਗਏ, ਗਾਹਾਂ ਮਿੰਟਾਂ 'ਚ ਗਾਹਾਂ ਸਕਿੰਟ ਹੋ ਗਏ, ਕਿੰਨੇ ਹੋ ਗਏ? 3600 ਸਕਿੰਟ ਹੁੰਦੇ ਆ। ਇੱਕ ਘੰਟੇ 'ਚ ਕਿੰਨੇ ਸਕਿੰਟ ਹੁੰਦੇ ਆ? 3600 ਸਕਿੰਟ ਹੁੰਦੇ ਆ। ਤੇ ਤੁਹਾਨੂੰ ਪੁੱਛਿਆ ਜਾਵੇਗਾ ਇੱਕ ਹਫ਼ਤੇ ਦੇ ਵਿੱਚ ਦਿਨ, ਇੱਕ ਹਫ਼ਤੇ 'ਚ ਦਿਨ ਕਿੰਨੇ ਹੁੰਦੇ ਨੇ? 7 ਦਿਨ ਮੰਨੇ ਜਾਂਦੇ ਆ। ਇਸੇ ਤਰ੍ਹਾਂ ਇੱਕ ਮਹੀਨੇ ਦੇ ਵਿੱਚ, ਕਈ ਮਹੀਨੇ 31 ਦੇ ਹੁੰਦੇ ਨੇ, ਕਈ ਮਹੀਨੇ 30 ਦੇ ਹੁੰਦੇ ਨੇ, ਬਟ ਤੁਸੀਂ ਇੱਕ ਮਹੀਨੇ ਦੇ ਵਿੱਚ ਦਿਨ ਆਗੇ ਜਿਹੜੇ ਸਵਾਲ ਕੱਢਣ ਵੇਲੇ 30 ਹੀ ਕਾਊਂਟ ਕਰਨੇ ਆ। ਇੱਕ ਮਹੀਨੇ 'ਚ 30 ਦਿਨ ਹੁੰਦੇ ਆ। ਹਾਂਜੀ, ਇੱਕ ਸਾਲ ਵਿੱਚ ਕਿੰਨੇ ਦਿਨ ਹੁੰਦੇ ਆ? ਇੱਕ ਸਾਲ ਵਿੱਚ 365 ਦਿਨ ਹੁੰਦੇ ਆ। ਲੀਪ ਦੇ ਸਾਲ ਨੂੰ ਛੱਡ ਕੇ ਬਾਕੀ 365 ਦਿਨ ਹੁੰਦੇ ਆ। ਇਕੱਲੇ ਲੀਪ ਦੇ ਸਾਲ ਦੇ ਵਿੱਚ ਕੀ ਹੁੰਦੇ ਨੇ? 366 ਦਿਨ ਹੁੰਦੇ ਆ। ਜੇ ਇੱਕ ਸਾਲ ਕੀ ਹੋਵੇ? ਲੀਪ ਦਾ ਹੋਵੇ। ਲੀਪ ਦਾ ਸਾਲ ਕਿੰਨੇ ਸਾਲਾਂ ਬਾਅਦ ਆਉਂਦਾ? ਹਰੇਕ 4 ਸਾਲਾਂ ਬਾਅਦ ਆਉਂਦਾ। ਤਾਂ ਲੀਪ ਦੇ ਸਾਲ 'ਚ ਕਿੰਨੇ ਦਿਨ ਹੁੰਦੇ ਨੇ? 366 ਦਿਨ ਹੁੰਦੇ ਆ। ਨਾਰਮਲੀ ਤੁਹਾਨੂੰ ਪੁੱਛ ਲੈਣ ਇੱਕ ਸਾਲ 'ਚ ਕਿੰਨੇ ਦਿਨ, ਤੁਸੀਂ 365 ਦਿਨ ਲਿਖਣੇ ਆ। ਹਾਂਜੀ, ਇਹਦੇ ਵਿੱਚ ਤੁਹਾਨੂੰ ਬਸ ਇਹੀ ਚੀਜ਼ਾਂ ਪੁੱਛੀਆਂ ਜਾਣਗੀਆਂ। ਠੀਕ ਹੈ, ਆਪਾਂ ਇਹਦੇ ਤੇ ਬੇਸਡ ਇੱਕ ਐਕਸਰਸਾਈਜ਼ ਆ ਤੁਹਾਨੂੰ ਦੇ ਰਹੇ ਹਾਂ, ਤੁਸੀਂ ਉਸ ਐਕਸਰਸਾਈਜ਼ ਨੂੰ ਕਰਨਾਗਾ, then ਫਿਰ ਤੁਸੀਂ ਆਪਣੇ ਜਿਹੜੇ ਆਨਸਰ ਨੇਗੇ ਉਹਨਾਂ ਨੂੰ ਮੈਚ ਕਰਨਾਗਾ। ਬਹੁਤ ਈਜ਼ੀ ਹੈ, ਤੁਸੀਂ ਥੋੜ੍ਹੇ ਜਿਹੇ ਧਿਆਨ ਨਾਲ ਕਰੋਗੇ then ਤੁਸੀਂ ਇਹਨੂੰ ਈਜ਼ੀਲੀ ਸੋਲਵ ਕਰ ਸਕਦੇ ਹੋ। ਹਾਂਜੀ, ਸਕਰੀਨਸ਼ਾਟ ਲੈ ਲਓ ਜਾਂ ਇਹਨੂੰ ਨੋਟਬੁੱਕ ਤੇ ਨੋਟ ਕਰ ਲਓ। ਹਾਂਜੀ ਬੱਚਿਓ, ਹੁਣ ਆਨਸਰ ਮੈਚ ਕਰਨ ਦੀ ਵਾਰੀ ਆ ਗਈ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦੱਸਿਆ ਸੀ ਵੀ ਇੱਕ ਦਰਜਨ ਦੇ ਵਿੱਚ ਕਿੰਨੀਆਂ ਚੀਜ਼ਾਂ ਹੁੰਦੀਆਂ ਨੇ? 12 ਹੁੰਦੀਆਂ ਨੇ। ਸੋ ਆਪਣੇ ਕੋਲੇ 10 ਦਰਜਨਾਂ ਨੇ, ਸੋ 10 ਨੂੰ ਕਿੰਨੇ ਨਾਲ ਗੁਣਾ ਕਰ ਦੋਗੇ? 12 ਨਾਲ ਗੁਣਾ ਕਰ ਦੋਗੇ। ਜੇ ਇੱਕ ਦਰਜਨ ਦੇ ਵਿੱਚ 12 ਚੀਜ਼ਾਂ ਨੇ ਤਾਂ 10 ਨੂੰ 12 ਨਾਲ ਗੁਣਾ ਕਰ ਦੋਗੇ, ਕਿੰਨਾ ਆਜੂ? 120 ਚੀਜ਼ਾਂ ਹੋ ਜਾਣਗੀਆਂ। ਤਾਂ ਕਿੰਨੀਆਂ ਕਾਪੀਆਂ ਆ ਜਾਣਗੀਆਂ 10 ਦਰਜਨਾਂ 'ਚ? 120 ਕਾਪੀਆਂ। 12 ਨਾਲ ਗੁਣਾ ਕਰਕੇ ਪਤਾ ਲੱਗ ਗਿਆ। ਇਸ ਤਰ੍ਹਾਂ ਇੱਕ ਦਰਜਨ ਵਿੱਚ ਕੇਲੇ ਕਿੰਨੇ ਹੁੰਦੇ ਨੇ? 12। ਤੇ 15 ਦਰਜਨਾਂ ਦੇ ਵਿੱਚ ਕੇਲੇ ਕਿੰਨੇ ਹੋਣਗੇ? 15 ਨੂੰ 12 ਨਾਲ ਗੁਣਾ ਕਰ ਦਿਓ ਜੀ।
ਜਦੋਂ 15 ਨੂੰ ਤੁਸੀਂ 12 ਨਾਲ ਗੁਣਾ ਕਰੋਗੇ ਤਾਂ ਇਹ ਤੁਹਾਡਾ ਆਨਸਰ ਆ ਜਾਊਗਾ 180। ਤਾਂ 180 ਕੇਲੇ ਆ ਗਿਆ ਜਦੋਂ ਤੁਸੀਂ ਗੁਣਾ ਕਰੀ। ਹਾਂਜੀ ਬੱਚੇ, ਨੈਕਸਟ ਹੈ, 2 ਘੰਟਿਆਂ ਵਿੱਚ ਕਿੰਨੇ ਮਿੰਟ ਹੋਣਗੇ? ਆਪਾਂ ਪਹਿਲਾਂ ਕੀਤਾ ਸੀ ਵੀ 1 ਘੰਟੇ ਦੇ ਵਿੱਚ ਕਿੰਨੇ ਮਿੰਟ ਹੁੰਦੇ ਆ? 60 ਮਿੰਟ ਹੁੰਦੇ ਇੱਕ ਘੰਟੇ 'ਚ। ਤੇ ਫਿਰ 2 ਘੰਟਿਆਂ 'ਚ ਕਿੰਨੇ ਹੋਣਗੇ? 2 ਨੂੰ 60 ਨਾਲ ਗੁਣਾ ਕਰ ਦਾਂਗੇ, ਕਿਉਂਕਿ ਘੰਟੇ 60 ਹੁੰਦੇ ਆ, ਫਿਰ ਦੂਜੇ ਘੰਟੇ 'ਚ ਵੀ 60 ਹੋਣਗੇ। 60 ਨੂੰ 2 ਨਾਲ ਗੁਣਾ ਕਰੀ ਤੇ 120 ਮਿੰਟ ਆ ਗਏ। 2 ਘੰਟਿਆਂ 'ਚ ਕਿੰਨੇ ਆ ਗਏ? 120 ਮਿੰਟ। ਇਹ ਤੁਹਾਡਾ ਆਨਸਰ ਬਣ ਗਿਆ। ਆ ਵੀ ਤੁਹਾਡਾ ਆਨਸਰ ਸੀਗਾ ਕਾਪੀਆਂ। ਇੱਕ ਤੁਹਾਡਾ ਆਨਸਰ ਆ ਕੇਲੇ ਸੀ 180। ਹਾਂਜੀ, ਅਗਲਾ ਸਵਾਲ ਹੈ, 24 ਘੰਟਿਆਂ ਵਿੱਚ ਕਿੰਨੇ ਮਿੰਟ ਹੋਣਗੇ? ਹੁਣ ਤੁਸੀਂ 24 ਨੂੰ ਕਿੰਨੇ ਨਾਲ ਗੁਣਾ ਕਰ ਦਿਓ? 60 ਨਾਲ। ਬਸ 60 ਨਾਲ ਗੁਣਾ ਕਰ ਦਿਓ, ਤੁਹਾਨੂੰ ਮਿੰਟ ਪੁੱਛਿਆ। ਜਦੋਂ 24 ਨੂੰ ਤੁਸੀਂ 60 ਨਾਲ ਗੁਣਾ ਕਰੋਗੇ ਤਾਂ ਆਨਸਰ ਬਣ ਜੂ 6 ਚੌਕਾ 24, ਹਾਸਲ 2, 6 ਦੂਣੀ 12 ਤੇ 2 14, 1440 ਮਿੰਟ ਬਣ ਗਏ। ਇੱਦਾਂ ਤੁਸੀਂ ਬਦਲ ਸਕਦੇ ਹੋ ਇਹਨਾਂ ਨੂੰ। Then 12 ਮਿੰਟਾਂ ਵਿੱਚ ਕਿੰਨੇ ਸਕਿੰਟ ਹੋਣਗੇ? ਤਾਂ ਤੁਸੀਂ ਦੇਖੋ ਵੀ 1 ਮਿੰਟ ਵਿੱਚ ਸੈਕਿੰਡ ਕਿੰਨੇ ਹੁੰਦੇ ਨੇ? 60 Seconds ਹੁੰਦੇ ਨੇ। ਸੋ ਫਿਰ ਕਿੰਨੇ ਮਿੰਟਾਂ 'ਚ ਕੱਢਣੇ ਆ ਤੁਸੀਂ? 12 ਮਿੰਟਾਂ 'ਚ। ਤਾਂ 12 ਨੂੰ ਕਿੰਨੇ ਨਾਲ ਗੁਣਾ ਕਰ ਦਿਓ? 60 ਨਾਲ ਕਰ ਦਿਓ। 12 ਛੇ 720 ਸਕਿੰਟ ਆ ਜਾਣਗੇ। ਜਦੋਂ ਘੰਟਿਆਂ ਤੋਂ ਮਿੰਟ ਬਣਾਉਣੇ ਨੇ ਤਾਂ ਵੀ 60 ਨਾਲ ਗੁਣਾ, ਜੇ ਮਿੰਟਾਂ ਤੋਂ ਸਕਿੰਟ ਬਣਾਉਣੇ ਆ ਤਾਂ ਵੀ 60 ਨਾਲ ਗੁਣਾ। ਹੁਣ ਅਗਲਾ ਸਵਾਲ ਆ, 2 ਘੰਟੇ 30 ਮਿੰਟ ਨੂੰ ਮਿੰਟਾਂ ਵਿੱਚ ਬਦਲੋ। ਆ ਤਾਂ 30 ਮਿੰਟ ਹੈਗੀ ਹੈਗੀ ਨੇ, ਇਹਨਾਂ ਨੂੰ ਤਾਂ ਬਦਲਣ ਦੀ ਲੋੜ ਹੀ ਨਹੀਂ, ਕਿਉਂਕਿ ਆਪਾਂ ਨੂੰ ਮਿੰਟਾਂ 'ਚ ਹੀ ਪੁੱਛਿਆ। ਆਪਾਂ 2 ਘੰਟਿਆਂ ਨੂੰ ਬਦਲ ਲਾਂਗੇ। ਆ 2 ਘੰਟਿਆਂ ਨੂੰ ਆਪਾਂ ਤੀਜੇ ਸਵਾਲ 'ਚ ਹੀ ਬਦਲਿਆ ਸੀ ਮਿੰਟਾਂ 'ਚ। ਤਾਂ 2 ਨੂੰ 60 ਨਾਲ ਗੁਣਾ ਕਰਕੇ ਕਿੰਨੇ ਮਿੰਟ ਆਏ ਸੀਗੇ? 120 ਮਿੰਟ ਆਏ ਸੀ। ਜਿਹੜੇ ਆ ਵੱਧ ਨੇ ਉੱਪਰ ਮਿੰਟ, ਇਹ ਵਿੱਚ ਜੋੜ ਦੋ। 120 ਤੇ 30 ਕਿੰਨੇ ਹੋ ਗਏ? 150 ਮਿੰਟ ਹੋ ਗਏ। ਜਦੋਂ ਇਦਾਂ ਨਾਲ ਮਿੰਟ ਵੀ ਪਏ ਹੋਣ, ਤੁਹਾਨੂੰ ਮਿੰਟਾਂ 'ਚ ਕਹਤਾ ਬਦਲਣ ਨੂੰ, ਤੁਸੀਂ ਜਿਹੜੇ ਘੰਟੇ ਉਹਨਾਂ ਨੂੰ ਮਿੰਟਾਂ 'ਚ ਬਦਲ ਲਓ। ਜਿਵੇਂ 2 ਘੰਟਿਆਂ ਦੇ ਮਿੰਟ ਕਿੰਨੇ ਬਣ ਜਾਣਗੇ? 120। ਤੇ ਜਿਹੜੇ ਆ ਪਿੱਛੇ ਮਿੰਟ ਦਿੱਤੇ ਹੋਏ ਨੇ ਵਿੱਚ ਜੋੜ ਦੋ ਬਾਅਦ ਦੇ ਵਿੱਚ ਫਿਰ ਆਨਸਰ 'ਚ, ਤਾਂ 150 ਮਿੰਟ ਆ ਗਿਆ। ਹੁਣ ਨੈਕਸਟ ਦੇਖੋ, ਕਹਿੰਦੇ 4 ਘੰਟੇ 45 ਮਿੰਟ ਨੂੰ ਸਕਿੰਟਾਂ ਵਿੱਚ ਬਦਲੋ। ਪਹਿਲਾਂ ਤਾਂ 4 ਘੰਟਿਆਂ ਨੂੰ ਸਕਿੰਟਾਂ ਵਿੱਚ ਬਦਲਾਂਗੇ ਆਪਾਂ। ਇਹ ਸੱਤਵਾਂ ਸਵਾਲ ਆ, ਇੱਥੇ ਕੱਢ ਦਿੰਦੇ ਹਾਂ। ਇੱਕ ਘੰਟੇ ਦੇ ਵਿੱਚ ਸਕਿੰਟ ਕਿੰਨੇ ਹੁੰਦੇ ਆ? 3600 ਸਕਿੰਟ ਹੁੰਦੇ ਆ, ਆਪਾਂ ਨੇ ਪਹਿਲਾਂ ਕਰਿਆ। ਆਪਾਂ ਨੇ ਕਿੰਨੇ ਘੰਟਿਆਂ 'ਚ ਸਕਿੰਟ ਕੱਢਣੇ ਆ? 4 ਘੰਟਿਆਂ 'ਚ। 4 ਨੂੰ ਪਹਿਲਾਂ 3600 ਨਾਲ ਗੁਣਾ ਕਰਾਂਗੇ ਆਪਾਂ, ਠੀਕ ਹੈ ਜੀ। ਜਦੋਂ ਦੀ ਗੁਣਾ ਕਰੀ, 6 ਚੌਕਾ 24, ਹਾਸਲ ਆਈ 2, 4 ਤੀਏ 12 ਤੇ 2 14, ਤਾਂ ਇੰਨੇ ਮਿੰਟ ਬਣ ਗਏ, ਇੰਨੇ ਸਕਿੰਟ ਬਣ ਗਏ ਆਪਣੇ ਕੋਲ 4 ਘੰਟਿਆਂ 'ਚ। ਕਿੰਨੇ ਸਕਿੰਟ ਬਣ ਗਏ? 3600 ਨਾਲ ਗੁਣਾ ਕਰਤੀ। ਜੇ ਮਿੰਟ ਕੱਢਣੇ ਹੁੰਦੇ ਫਿਰ 60 ਨਾਲ ਕਰਦੇ। ਹੁਣ ਅੱਗੇ ਕੀ ਆ? ਕਹਿੰਦੇ 45 ਮਿੰਟ। ਹੁਣ ਤੁਹਾਨੂੰ ਪਤਾ ਵੀ 1 ਮਿੰਟ ਦੇ ਵਿੱਚ 60 ਸਕਿੰਟ ਹੁੰਦੇ ਨੇ, ਤੇ 45 ਮਿੰਟਾਂ 'ਚ ਕਿੰਨੇ ਸਕਿੰਟ ਹੋਣਗੇ? ਇਹਦੇ ਵੀ ਸਕਿੰਟ ਬਣਾ ਲਓ। 45 ਨੂੰ 60 ਨਾਲ ਗੁਣਾ, ਕਿਉਂਕਿ ਮਿੰਟਾਂ ਤੋਂ ਜਦੋਂ ਸਕਿੰਟ ਬਣਾਉਣਾ ਉਦੋਂ 60 ਨਾਲ ਗੁਣਾ ਕਰਨੀ ਹੈ। ਤੇ ਇਹ ਕਿੰਨੇ ਬਣ ਜਾਣਗੇ? 6 5 30 ਲਈ 0 ਸਲਾਈ 3, 6 ਚੌਕਾ 24 ਤੇ 3, 2700 ਸਕਿੰਟ।
ਹੁਣ ਟੋਟਲ ਕਿੰਨੇ ਹੋ ਗਏ? ਆ ਘੰਟਿਆਂ ਤੋਂ ਵੀ ਆਪਣੇ ਸਕਿੰਟ ਬਣਾ ਲਏ, ਮਿੰਟਾਂ ਤੋਂ ਵੀ ਸਕਿੰਟ ਬਣਾ ਲਏ। ਹੁਣ ਇਹਨਾਂ ਦਾ ਪਲੱਸ ਕਰ ਦਾਂਗੇ, ਆਪਣੇ ਕੋਲੇ ਟੋਟਲ ਹੈਗੇ ਜਿਹੜੇ ਉਹ ਸਕਿੰਟ ਆ ਜਾਣਗੇ। ਤੇ ਇੰਨੇ ਸਕਿੰਟ ਆ ਗਏ ਜਿਹੜੇ ਆਪਣੇ ਕੋਲ ਇਹ ਉਹਨਾਂ ਦਾ ਜੋੜ ਕਰੇ ਤੋਂ ਆ ਗਏ। ਤੁਸੀਂ ਧਿਆਨ ਰੱਖਣਾ, ਇਹ ਸੱਤਵਾਂ ਸਵਾਲ ਹੈ। ਇਹ 'ਚ ਹੈਗਾ 4 ਘੰਟੇ, ਜਾਂ ਘੰਟਿਆਂ ਦੇ ਵੀ ਸਕਿੰਟ ਬਣਾਉਣੇ ਸੀ, ਮਿੰਟਾਂ ਦੇ ਵੀ ਸਕਿੰਟ ਬਣਾਉਣੇ ਸੀ, ਤਾਂ ਆਪਾਂ ਦੋਨਾਂ ਦੇ ਸਕਿੰਟ ਬਣਾ ਕੇ ਟੋਟਲ ਸਕਿੰਟ ਕਰਤੇ। ਹਾਂਜੀ, ਨੈਕਸਟ ਸਵਾਲ ਹੈ, ਇੱਕ ਦਿਨ ਵਿੱਚ ਕਿੰਨੇ ਮਿੰਟ ਤੇ ਸਕਿੰਟ ਹੁੰਦੇ ਨੇ? ਹੁਣ ਇੱਕ ਦਿਨ ਦੀ ਗੱਲ ਹੈ, ਅੱਠਵਾਂ ਸਵਾਲ। ਪਹਿਲਾਂ ਆਪਾਂ ਨੂੰ ਇੱਕ ਦਿਨ ਦੇ ਵਿੱਚ ਆਪਾਂ ਘੰਟੇ ਦੇਖਾਂਗੇ। ਇੱਕ ਦਿਨ 'ਚ ਕਿੰਨੇ ਘੰਟੇ ਹੁੰਦੇ ਆ? 24 ਘੰਟੇ। ਫਿਰ ਤੁਸੀਂ 24 ਨੂੰ ਜੇ ਮਿੰਟ ਕੱਢਣੇ ਆ ਤਾਂ 24 ਨੂੰ 60 ਨਾਲ ਗੁਣਾ ਕਰ ਦਿਓ, ਕਿਉਂਕਿ 24 ਘੰਟਿਆਂ 'ਚ ਫਿਰ ਕਿੰਨੇ ਮਿੰਟ ਬਣ ਜਾਣਗੇ? ਇੰਨੇ ਮਿੰਟ ਬਣ ਗਏ। ਤਾਂ ਇੱਕ ਦਿਨ 'ਚ ਕਿੰਨੇ ਮਿੰਟ ਆ ਗਏ? 1440 ਤਾਂ ਮਿੰਟ ਆ ਗਏ। ਹੁਣ ਉਸ ਤੋਂ ਬਾਅਦ ਸਕਿੰਟ ਕੱਢਣੇ ਆ, ਤਾਂ ਫਿਰ ਇਹਨੂੰ ਕਿੰਨੇ ਨਾਲ ਗੁਣਾ ਕਰ ਦਿਓ? ਇੱਕ ਹੋਰ 60 ਨਾਲ ਗੁਣਾ ਕਰ ਦਿਓ, ਕਿਉਂਕਿ ਜਾਂ ਤਾਂ ਸਿੱਧਾ ਹੀ 24 ਘੰਟਿਆਂ ਨੂੰ ਇੱਕ ਘੰਟੇ ਦੇ ਵਿੱਚ ਕਿੰਨੇ ਸਕਿੰਟ ਹੁੰਦੇ ਆ? 3600 ਸਕਿੰਟ ਹੁੰਦੇ ਆ। 24 ਨੂੰ ਸਿੱਧੀ 3600 ਨਾਲ ਗੁਣਾ ਕਰ ਦਿਓ 24 ਘੰਟੇ ਆ, ਤਾਂ ਤੁਹਾਡਾ ਆਨਸਰ ਆ ਜਾਊਗਾ। ਠੀਕ ਹੈ, ਜਦੋਂ ਤੁਸੀਂ ਇਹਦੀ ਗੁਣਾ ਕਰੋਗੇ ਤਾਂ ਤੁਹਾਡਾ ਆਨਸਰ ਆ ਜਾਊਗਾ 6 ਚੌਕਾ 24, ਹਾਸਲ 2, 24 ਤੇ 2 26, ਹਾਸਲ 2, 6 ਤੇ 2 8। ਤੇ ਇੰਨੇ ਸਾਰੇ ਸਕਿੰਟ ਹੈਗੇ ਜਿਹੜੇ ਇਹ ਬਣ ਜਾਣਗੇ ਇੱਕ ਦਿਨ ਦੇ ਵਿੱਚ। ਜੇ ਘੰਟੇ ਪੁੱਛਿਆ, ਪਹਿਲਾਂ ਇੱਕ ਦਿਨ ਚ ਆਪਾਂ ਕਿੰਨੇ ਘੰਟੇ ਕੱਢ ਲਏ, ਕਿਉਂਕਿ ਇੱਕ ਘੰਟੇ ਦੇ 60 ਮਿੰਟ ਹੁੰਦੇ ਆ, ਤਾਂ ਆਪਾਂ 24 ਨੂੰ 60 ਨਾਲ ਗੁਣਾ ਕਰਕੇ 24 ਘੰਟਿਆਂ 'ਚ ਮਿੰਟ ਆ ਗਏ। ਜੇ ਆਪਣੇ ਸਕਿੰਟ ਕੱਢਣੇ ਆ ਤਾਂ ਇੱਕ ਘੰਟੇ 'ਚ ਸਕਿੰਟ 3600 ਹੁੰਦੇ ਆ, ਤਾਂ ਫਿਰ 24 ਨੂੰ 3600 ਨਾਲ ਗੁਣਾ ਕਰਤੀ ਤਾਂ ਆਪਣਾ ਆਨਸਰ ਆ ਗਿਆ। ਉਸ ਤੋਂ ਬਾਅਦ ਦੇ ਵਿੱਚ ਨੌਵੇਂ ਸਵਾਲ ਦੇ ਵਿੱਚ ਪੁੱਛਿਆ, ਇੱਕ ਸਾਲ 6 ਮਹੀਨਿਆਂ ਵਿੱਚ ਕਿੰਨੇ ਦਿਨ ਹੋਣਗੇ? ਪਹਿਲਾਂ ਤਾਂ ਇੱਕ ਸਾਲ ਵਿੱਚ ਦਿਨ ਕਿੰਨੇ ਹੋਣਗੇ? ਨੌਵਾਂ ਸਵਾਲ ਹੈ, ਇੱਕ ਸਾਲ 'ਚ ਕਿੰਨੇ ਦਿਨ ਹੁੰਦੇ ਆ? 365 ਦਿਨ। ਤਾਂ ਇਹ ਹੋ ਗਏ। ਉਸ ਤੋਂ ਬਾਅਦ ਲਿਖਿਆ ਆਪਣੇ ਕੋਲੇ 6 ਮਹੀਨਿਆਂ ਵਿੱਚ, ਤਾਂ ਇੱਕ ਮਹੀਨੇ 'ਚ ਦਿਨ ਕਿੰਨੇ ਹੁੰਦੇ ਆ? 30। ਤੇ ਜੇ 6 'ਚ ਕੱਢਣੇ ਆ ਤਾਂ ਇਹਨੂੰ 30 ਨੂੰ 6 ਨਾਲ ਗੁਣਾ ਕਰ ਦਾਂਗੇ ਆਪਾਂ, ਤਾਂ 6 ਮਹੀਨਿਆਂ ਦੇ ਵਿੱਚ ਦਿਨ ਆ ਜਾਣਗੇ 180 ਦਿਨ। ਤਾਂ ਦੋਨੇ ਦਿਨਾਂ ਦੀ ਆਪਾਂ ਪਲੱਸ ਕਰ ਦਾਂਗੇ, 365 ਦੇ ਵਿੱਚ 180 ਜੋੜ ਦਾਂਗੇ, ਤਾਂ ਇਹ ਟੋਟਲ ਦਿਨ ਆ ਜਾਣਗੇ ਵੀ ਕਿੰਨੇ ਬਣ ਗਏ। ਹੁਣ 10ਵਾਂ ਸਵਾਲ ਦੇਖੋ ਬੱਚੇ। 10ਵੇਂ ਸਵਾਲ 'ਚ ਲਿਖਿਆ ਆਪਾਂ ਨੂੰ 5 ਮਹੀਨੇ 2 ਹਫ਼ਤਿਆਂ ਵਿੱਚ ਕਿੰਨੇ ਦਿਨ ਹੋਣਗੇ? ਇੱਕ ਮਹੀਨੇ 'ਚ 30 ਦਿਨ ਹੁੰਦੇ ਨੇ, 5 ਨੂੰ 30 ਨਾਲ ਗੁਣਾ ਕਰੀ, 5 ਮਹੀਨਿਆਂ 'ਚ 150 ਦਿਨ ਹੋ ਗਏ, ਪਲੱਸ ਇੱਕ ਹਫ਼ਤੇ 'ਚ ਦਿਨ ਕਿੰਨੇ ਹੁੰਦੇ ਆ? 7। ਤੇ 2 ਹਫ਼ਤਿਆਂ 'ਚ ਕਿੰਨੇ ਹੋ ਜਾਣਗੇ? 2 ਨੂੰ 7 ਨਾਲ ਗੁਣਾ ਕਰਤੀ, ਕਿੰਨੇ? ਇਹ 14 ਦਿਨ ਬਣ ਗਏ। 14 ਦਿਨ ਇਹ ਹੋ ਗਏ, 150 ਦਿਨ ਆ ਹੋ ਗਏ, ਦੋਨਾਂ ਦਾ ਜੋੜ ਕਰਕੇ ਕਿੰਨਾ ਬਣ ਗਿਆ? 164 ਦਿਨ ਆ ਗਿਆ। ਪਹਿਲਾਂ ਤੁਸੀਂ 5 ਨੂੰ 30 ਨਾਲ ਗੁਣਾ ਕਰ ਲਈ, ਉਹ ਦਿਨ ਆ ਗਏ, ਫਿਰ ਹਫ਼ਤਿਆਂ ਦੇ ਵੀ ਦਿਨ ਬਣਾ ਲਏ, ਫਿਰ ਦੋਨਾਂ ਦਾ ਪਲੱਸ ਕਰਤਾ।
ਹਾਂਜੀ, ਹੁਣ 11ਵੇਂ ਸਵਾਲ ਦੇ ਵਿੱਚ ਕੀ? 180 ਮਿੰਟਾਂ ਨੂੰ ਘੰਟਿਆਂ ਵਿੱਚ ਬਦਲਣਾ। ਉਹੀ ਮਿੰਟ ਦਿੱਤੇ ਹੋਏ ਆ ਹੁਣ, 180 ਮਿੰਟ, ਇਹਨੂੰ ਘੰਟੇ 'ਚ ਬਦਲਣਾ। ਤਾਂ ਆਪਾਂ ਨੂੰ ਪਤਾ ਇੱਕ ਘੰਟੇ 60 ਮਿੰਟ ਹੁੰਦੇ ਨੇ ਤੇ ਇਹਨੂੰ 60 ਨਾਲ ਭਾਗ ਕਰ ਦਾਂਗੇ ਆਪਾਂ। ਜਦੋਂ ਛੋਟੀ ਚੀਜ਼ ਤੋਂ ਵੱਡੀ ਚੀਜ਼ ਬਣਾਉਣੀ ਹੋਵੇ, ਉਦੋਂ ਭਾਗ ਕਰ ਦਿੰਦੇ ਆ। 0 ਨਾਲ 0 ਕੈਂਸਲ ਹੋ ਗਈ, 6 ਤੀਏ 18। ਜਦੋਂ ਇਹਨੂੰ ਭਾਗ ਕਰਾਂਗੇ 60 ਨੂੰ 180 ਤੇ, ਤਾਂ 3 ਆਨਸਰ ਆ ਜੂ, ਤਾਂ 3 ਘੰਟੇ ਬਣ ਗਏ। ਜੇ ਤਾਂ ਬਸ ਇਹ 'ਚ ਯਾਦ ਰੱਖਣਾ, ਦੇਖੋ, ਜੇ ਤਾਂ ਘੰਟਿਆਂ ਤੋਂ ਮਿੰਟ ਬਣਾਉਣੇ ਆ, ਫਿਰ ਤਾਂ 60 ਨਾਲ ਗੁਣਾ, ਤੇ ਜੇ ਮਿੰਟਾਂ ਤੋਂ ਘੰਟੇ ਬਣਾਉਣੇ ਆ, ਫਿਰ 60 ਨਾਲ ਭਾਗ ਕਰਨਾ। ਹੁਣ 12ਵੇਂ ਸਵਾਲ ਦੇ ਵਿੱਚ 1200 ਸਕਿੰਟ ਆ, ਸਕਿੰਟਾਂ ਤੋਂ ਮਿੰਟ ਬਣਾਉਣੇ ਆ। ਸਕਿੰਟ ਛੋਟੇ ਹੁੰਦੇ ਆ, ਮਿੰਟ ਵੱਡੇ ਹੁੰਦੇ ਆ। ਜਦੋਂ ਛੋਟੀ ਚੀਜ਼ ਤੋਂ ਕੋਈ ਵੱਡੀ ਚੀਜ਼ ਬਣਾਉਣੀ ਆ, ਉਦੋਂ ਬਸ ਭਾਗ ਕਰਨਾ ਆਪਾਂ ਨੇ। ਤਾਂ 1200 ਨੂੰ 60 ਨਾਲ ਭਾਗ ਕਰ ਦਾਂਗੇ, 0 ਨਾਲ 0 ਕੈਂਸਲ ਹੋ ਗਈ, 6 ਨੂੰ ਜਦੋਂ ਤੇ ਵੰਡਿਆ ਤਾਂ ਆ ਗਿਆ 20। ਤਾਂ 1200 ਸਕਿੰਟਾਂ ਦੇ ਵਿੱਚ ਕਿੰਨੇ ਮਿੰਟ ਬਣ ਗਏ? 20 ਮਿੰਟ ਬਣ ਗਏ। ਇਸ ਤਰ੍ਹਾਂ ਹੀ ਮਿੰਟਾਂ ਤੋਂ ਘੰਟਿਆਂ 'ਚ, ਘੰਟਿਆਂ ਤੋਂ ਮਿੰਟਾਂ 'ਚ, ਦਿਨਾਂ ਤੋਂ ਹਫ਼ਤਿਆਂ 'ਚ, ਮਹੀਨਿਆਂ 'ਚ, ਹਨਾ? ਇਹ ਸਾਰੀਆਂ ਚੀਜ਼ਾਂ ਤੁਹਾਨੂੰ ਬਦਲਣ ਵਾਸਤੇ ਨਵੋਦਿਆ ਦੇ ਪੇਪਰ ਦੇ ਵਿੱਚ ਪੁੱਛੀਆਂ ਜਾਂਦੀਆਂ ਚੀਜ਼ਾਂ, ਤੇ ਸੋ ਬਹੁਤ ਸੌਖੀਆਂ ਸੀਗੀਆਂ। ਮੈਨੂੰ ਲੱਗਦਾ ਕਿ ਤੁਹਾਨੂੰ ਇਹ ਜਿਹੜੀ ਵੀਡੀਓ ਅੱਗੇ ਸਮਝ ਆ ਗਈ ਹੈ, ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। Thank you for watching my video. ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।